ਕੱਲ ਤੁਹਾਡੇ ਡੈਡੀ ਦਾ ਮੇਰੇ ਕੋਲ ਆਇਆ ਸੀ ਫੋਨ। ਕਿਹੜੇ ਡੈਡੀ ਦਾ ਸੀ? ਤੇਰੇ ਡੈਡੀ ਦਾ ਸੀ? ਇਹਦੇ ਡੈਡੀ ਦੀ ਮੇਰੇ ਕੋਲੇ ਆਈ ਸੀ ਵੀਡੀਓ ਕਾਲ। ਵੀਡੀਓ ਕਾਲ ਤੇ ਇਹਦੇ ਡੈਡੀ ਨੇ ਮੈਨੂੰ ਕਿਹਾ ਵੀ ਬੱਚਿਆਂ ਨੇ ਲੜਾਈ ਕੀਤੀ ਹੈ ਜੀ, ਤੁਸੀਂ ਇਹਨਾਂ ਨੂੰ ਸਮਝਾਈਓ, ਜਿਹਦੇ 'ਚ ਪੰਜ ਛੇ ਬੱਚੇ ਹੈਗੇ ਸੀਗੇ। ਹੁਣ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਜਦੋਂ ਸਕੂਲ ਤੋਂ ਛੁੱਟੀ ਹੋਈ, ਉਦੋਂ ਬਾਅਦ ਕਿਹੜੀ ਗੱਲ ਹੋਈ ਸੀ?
ਹਾਂਜੀ।
ਹਰਮਨ, ਸਭ ਤੋਂ ਪਹਿਲਾਂ ਤਾਂ ਤੂੰ ਦੱਸ, ਤੈਨੂੰ ਸਾਰੀ ਗੱਲ ਦਾ ਪਤਾ ਹੈ ਕਿ ਨਹੀਂ ਪਤਾ? ਜਿਹਨੂੰ ਪਤਾ ਸਿਰਫ ਉਹੀ ਆਵੇ।
ਸਰ ਜੀ, ਇਹਨੇ ਪਹਿਲਾਂ ਗਾਲਾਂ ਸਾਨੂੰ ਕੱਟ ਕੇ ਭੱਜਦਾ ਆ।
ਅੱਛਾ, ਨਹੀਂ, ਸਭ ਤੋਂ ਪਹਿਲਾਂ ਜਦੋਂ ਤੁਸੀਂ ਸਕੂਲ ਗਏ, ਸਕੂਲ ਤੋਂ ਬਾਅਦ ਕੀ ਕੀਤਾ ਸੀ, ਐਂ ਦੱਸੋ ਪਹਿਲਾਂ। ਸਕੂਲ ਤੋਂ, ਚੁੱਪ, ਤੁਸੀਂ ਨਹੀਂ ਬੋਲੋਗੇ।
ਸਰ ਜੀ, ਮੈਂ ਦੱਸਣਾ।
ਹਾਂ, ਦੱਸ, ਇੱਧਰ ਆ ਜਾ।
ਤਿੰਨ ਚਾਰ ਜਣੇ ਖਾਲੀ ਗੁਰਦੁਆਰੇ ਗਏ ਸੀ।
ਕੌਣ?
ਸਾਡੀ ਇੱਕ ਅੰਬੀ ਸਾਡੀ ਕਾ ਸਾਡੀ ਆ ਤੇ ਅੰਸ਼ ਨੇ ਸਾਡੀ ਉੱਥੇ ਚਾਕੂ ਲੈਂਦਾ ਆ।
ਠੀਕ ਹੈ। ਅੰਸ਼ ਨੇ ਚਾਕੂ ਲਿਆਤਾ?
ਹਾਂਜੀ।
ਸਿੱਧਾ ਹੀ?
ਹਾਂਜੀ।
ਨਹੀਂ, ਇੱਥੇ ਕੋਈ ਲੜਾਈ ਹੋਈ ਸੀ? ਸਕੂਲ 'ਚ ਲੜਾਈ ਹੋਈ ਸੀ ਪਹਿਲਾਂ ਤੁਹਾਡੀ?
ਸਕੂਲ ਸਾਡੀ ਪਤਾ ਨਹੀਂ ਕਿਵੇਂ ਲੜਾਈ ਬਾਅਦ ਚ ਕੀਤੀ ਨੇ ਸਾਡੀ, ਮੈਂ ਖੜਿਆ।
ਸਕੂਲ 'ਚ ਲੜਾਈ ਹੋਈ ਸੀ ਤੁਹਾਡੀ? ਅੱਛਾ, ਇਹ ਸਿੱਧਾ ਚਾਕੂ ਲਿਆਇਆ ਉੱਥੇ। ਕੌਣ ਕੌਣ ਗੁਰਦੁਆਰੇ ਗਿਆ ਸੀ?
ਹਾਂਜੀ। ਸਰ ਜੀ, ਆ ਤਿੰਨ ਜਣੇ ਸਰ ਜੀ।
ਆਹ ਤਿੰਨ ਜਣੇ।
ਹਾਂਜੀ, ਤੇ ਸਾਡੀ ਕਰਨ ਵੀ ਸਰ ਜੀ ਗਿਆ ਸੀ।
ਚੁੱਪ, ਚੁੱਪ, ਚੁੱਪ। ਅੱਛਾ, ਤਿੰਨ ਜਣੇ ਗਏ ਸੀਗੇ।
ਹਾਂਜੀ, ਤੇ ਸਰ ਜੀ ਕਰਨ ਨੇ ਚਾਕੂ ਮਾਰ ਪਤਾ ਨਹੀਂ ਸਰ ਜੀ ਲੜਾਈ ਪੈ ਗਈ ਸਰ ਜੀ ਇਹਨਾਂ ਦੀ।
ਨਹੀਂ, ਤੂੰ ਇਹਦੇ ਹੱਥ 'ਚ ਚਾਕੂ ਦੇਖਿਆ ਸੀ?
ਸਰ ਜੀ, ਵੇਖਿਆ ਸੀ।
ਅੱਛਾ, ਇਹਨੇ ਲੜਾਈ ਕਿਹਦੇ ਕਿਹਨਾਂ ਦੀ ਪੈ ਗਈ?
ਸਰ ਜੀ, ਇਹਨਾਂ ਤਿੰਨਾਂ ਦੀ, ਮੈਂ ਘਰੇ ਆਇਆ, ਬਾਅਦ ਚ ਵਗ ਗਿਆ ਸਰ ਜੀ।
ਇਹ ਤਿੰਨਾਂ ਦੀ ਆਪਸ 'ਚ ਪੈ ਗਈ ਕਿ ਉਹਦੇ ਨਾਲ ਪੈ ਗਈ?
ਆ ਤਿੰਨਾਂ ਦੀ ਉਹਦੇ ਨਾਲ ਪੈ ਗਈ।
ਹੈਂ?
ਆ ਤਿੰਨਾਂ ਦੀ ਉਹਨਾਂ ਨਾਲ ਪੈ ਗਈ।
ਇਹਦੇ ਇਕੱਲੇ ਨਾਲ?
ਹਾਂ।
ਤੇ ਫੇਰ?
ਤੇ ਫਿਰ ਗਾਲਾਂ ਕੱਢਣ ਲੱਗ ਗਏ ਸਰ ਜੀ।
ਫੇਰ ਕੀ ਹੋਇਆ? ਇਹ ਗਾਲਾਂ ਕੱਢਣ ਲੱਗ ਗਿਆ?
ਫਿਰ
ਨਹੀਂ, ਲੜਾਈ ਕਿਹੜੀ ਗੱਲ ਤੋਂ ਹੋਈ?
ਸਰ ਜੀ, ਇਹਨਾਂ ਨੂੰ ਪੁੱਛ ਲਓ ਜੀ।
ਲੜਾਈ ਕਿਹੜੀ ਗੱਲ ਤੋਂ ਹੋਈ ਸੀ?
ਸਰ ਜੀ, ਪਹਿਲਾਂ ਗਾਲ ਕੱਢ ਕੇ ਭੱਜ ਗਿਆ ਜੀ ਘਰੇ।
ਇਹ ਗਾਲ ਕੱਢ ਕੇ ਭੱਜ ਗਿਆ ਤੈਨੂੰ, ਠੀਕ ਹੈ।
ਤੇ ਅਸੀਂ ਘਰੇ ਗਏ ਹੈ।
ਹਾਂ।
ਤੇ ਅਸੀਂ ਕਿਹਾ ਹਾਂ, ਤੇ ਫਿਰ ਸਾਡੀ ਲੜਾਈ ਹੋ ਗਈ ਜੀ।
ਅੱਛਾ।
ਸਰ ਜੀ, ਫਿਰ ਸਰ ਜੀ, ਇਹਨੇ ਫਾਨ ਮੈਨੂੰ ਲੱਤਾਂ ਨਾਲ ਕੁੱਟਾ।
ਇਹਨੇ? ਇਹਨੇ?
ਨਾ, ਇਹਨੇ ਫਾਨ।
ਆ ਸੀ ਇਹਦਾ ਭਰਾ?
ਹਾਂਜੀ।
ਇਹਨੇ, ਅੱਛਾ, ਤੈਨੂੰ ਕੁੱਟਿਆ?
ਹਾਂਜੀ, ਲੱਤਾਂ ਵਿੱਚ।
ਫੇਰ? ਫੇਰ?
ਸਰ ਜੀ, ਮੈਂ ਫਿਰ ਇੱਕ ਪੈਰ ਖਾਲੀ ਵਿੱਚ ਵਗ ਗਿਆ।
ਅੱਛਾ, ਫੇਰ ਕੀ ਹੋਇਆ? ਫੇਰ ਕੀ ਹੋਇਆ ਪੁੱਤ? ਤੇਰਾ ਪੈਰ ਖਾਲੀ 'ਚ ਵੱਜ ਗਿਆ, ਫੇਰ?
ਸਰ ਜੀ, ਫਿਰ ਇਹਦੀ ਮੰਮੀ।
ਚੁੱਪ, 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 ਇਹਨੂੰ ਦੱਸ। ਹਾਂ, ਅੱਗੇ ਕੀ ਹੋਇਆ ਪੁੱਤ?
ਫਿਰ ਇਹ ਗਲੀ ਜਾਂਦਾ ਆ।
ਅੱਛਾ।
ਫਿਰ ਚੌਂਕ ਵਾਲੀ ਗਲੀ ਆ ਗਿਆ।
ਅੱਛਾ।
ਚੌਂਕ ਵਾਲੀ ਗਲੀ ਇਹਦੀ ਮੰਮੀ ਆ ਗਈ।
ਹਾਂ।
ਫਿਰ ਇਹ ਉੱਥੇ ਹੀ ਗਾਲਾਂ ਕੱਢਣ ਲੱਗ ਜਾਂਦਾ ਫਾ।
ਅੱਛਾ।
ਇਹ ਫਿਰ ਉੱਥੇ ਹੀ ਲਾਈ ਪਾ ਦੀ।
ਅੱਛਾ, ਫੇਰ? ਅੱਛਾ, ਫੇਰ ਦੱਸ ਬਈ।
ਸਰ ਜੀ, ਇਹ ਨਾ ਆਪੇ ਨੇੜ ਤੇ ਗਿਆ ਆ ਸਰ ਜੀ, ਸਾਡਾ ਨਾਮ ਪਾਉਂਦਾ ਆ।
12 ਵੱਜ ਗਿਆ ਏ।
ਅੱਛਾ, 12 ਵੱਜ ਗਏ ਫਿਰ, ਠੀਕ ਹੈ।
ਸਰ ਜੀ, ਨਾਲੇ ਫਿਰ ਫਿਰ ਇਹ ਗਾਲਾਂ ਫਿਰ ਕੱਢ ਦੇ ਜਾਂਦਾ ਆ।
12 ਵੱਜ ਗਿਆ। ਠੀਕ ਹੈ।
ਮੰਨੀ ਲੱਤਾਂ ਨਾਲ ਕੁੱਟਦਾ ਆ ਫੜ ਤੇ।
ਕਿਹਨੂੰ?
ਇਹਨੂੰ।
ਮੰਨੀ ਕਿਹੜਾ?
ਜੀ, ਮਨਪ੍ਰੀਤ।
ਅੱਛਾ, ਮਨਪ੍ਰੀਤ ਨੇ ਕੁੱਟਿਆ?
ਹਾਂਜੀ।
ਇਹਨੂੰ?
ਹਾਂਜੀ।
ਅੱਛਾ, ਚੱਲ ਅੱਗੇ।
ਸਰ ਜੀ, ਉਹਦੇ ਭਰਾ ਦੇ ਇੱਟ ਮਾਰੀ ਸੀ ਤਾਂ।
ਕਿਹਨੇ ਮਾਰੀ ਇੱਟ?
ਸਰ ਜੀ, ਅੰਸ਼ ਨੇ।
ਅੱਛਾ, ਕਰ ਜੋ, ਚਲ ਅੱਛਾ, ਫੇਰ?
ਫਿਰ ਉਹਦਾ ਭਰਾ ਕੁੱਟਣ ਲੱਗ ਗਿਆ ਉਹਨੂੰ।
ਠੀਕ ਹੈ। ਜਦੋਂ ਵੀਡੀਓ ਕਾਲ ਕੀਤੀ ਸੀ ਇਹਦੇ ਡੈਡੀ ਨੇ, ਉਦੋਂ ਕੌਣ ਕੌਣ ਸੀ ਉੱਥੇ?
ਸਰ ਜੀ, ਮੈਂ।
ਅੱਛਾ, ਫੇਰ ਹੋਰ ਕੌਣ ਕੌਣ ਸੀ? ਇੱਕ ਅਨਮੋਲ ਸੀ, ਹੈ ਨਾ? ਅੱਛਾ।
ਸਰ ਜੀ, ਕਵੀ।
ਹੈ?
ਸਰ ਜੀ, ਅਭੀ।
ਅਭੀ ਸੀ, ਠੀਕ ਹੈ।
ਸਰ ਜੀ, ਕਰਨ।
ਹਾਂ। ਅੱਛਾ।
ਸਰ ਜੀ, ਅਮਨ।
ਅੱਛਾ, ਅੱਛਾ। ਲੈ ਵੀ ਤੂੰ ਦੱਸ ਹੁਣ, ਹੁਣ ਤੇਰੇ ਤੋਂ ਦੱਸਦਾ, ਤੂੰ ਦੱਸ ਦੇ ਸੱਚਾਈ ਕੀ ਹੋਈ, ਸਕੂਲ ਤੋਂ ਬਾਅਦ ਕੀ ਗੱਲ ਹੋਈ?
ਸਰ ਜੀ, ਸਰ ਜੀ, ਉਹ ਕਿਹੜਾ ਨਹੀਂ ਫਤਿਹ, ਸਰ ਜੀ, ਉਹ ਸਾਈਕਲ ਚਲਾਈ ਜਾਂਦਾ ਸੀ।
ਫਤਿਹ ਕਿਹੜਾ? ਫਤਿਹ?
ਹਾਂ।
ਅੱਛਾ।
ਸਰ ਜੀ।
ਗੁਰਦੁਆਰੇ ਕੋਲੇ?
ਹਾਂਜੀ ਸਰ ਜੀ, ਉਂਦਾ ਨਾ ਸਾਈਕਲ ਨਾ ਨੱਟ ਡਿੱਗ ਪਿਆ।
ਕੀ ਡਿੱਗ ਪਿਆ?
ਸਰ ਜੀ,
ਨੱਟ ਖੋਲ ਕੇ ਆਇਆ।
ਕਾਹਦਾ ਨੱਟ?
ਮੈਂ ਕੋਲ ਸਾਈਕਲ ਦਾ।
ਸਾਈਕਲ ਦਾ ਨੱਟ?
ਸਰ ਜੀ, ਉਹਦੀ ਸਾਈਕਲ ਦਾ ਨਵਾਂ ਨੱਟ ਸੀ। ਸਰ ਜੀ, ਮੇਰਾ ਪੁਰਾਣਾ ਨੱਟ ਸੀ। ਸਰ ਜੀ, ਮੈਂ ਉਹਨੂੰ ਦੇ ਦਿੱਤਾ ਸੀ।
ਦੇਤਾ ਸੀ, ਅੱਛਾ।
ਸਰ ਜੀ, ਫਿਰ ਆ ਇੰਨੀ ਨਾ ਉਹਦੇ ਕੋਲ ਨੱਟ ਖੋਹ ਕੇ ਖਾਲੀ ਵਿੱਚ ਸੱਟ ਦਿੱਤਾ।
ਅੱਛਾ, ਅੱਛਾ, ਚੱਲ, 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 ਇੱਕ ਮਿੰਟ, ਹਾਂ।
ਸਰ ਜੀ, ਨਾਲੇ ਇਹ ਉਹ ਵੀ ਨਾ ਕੜਾ ਖਾਲੀ ਵਿੱਚ ਸੱਟਾ ਜਾਏ ਨੇ।
ਚੱਲ ਠੀਕ ਹੈ, ਡੇਗ ਤਾਂ ਅੱਗੇ ਫੇਰ। ਤੇਰੇ ਤੋਂ ਵੀ ਸੁਣੂੰਗਾ, ਤੇਰੇ ਤੋਂ ਵੀ ਸੁਣੂੰਗਾ। ਅੱਛਾ।
ਸਰ ਜੀ, ਫਿਰ 12 ਵੱਜ ਗਏ ਸਰ ਜੀ, ਫਿਰ ਮੈਂ ਗੋਲਡ ਮੱਥਾ ਟੇਕਣ ਆਏ ਸੀ ਬਾਅਦ ਵਿੱਚ।
ਅੱਛਾ।
ਸਰ ਜੀ, ਫਿਰ ਇੰਨੇ ਨਾਲ ਸਰ ਜੀ ਅੱਗੋਂ ਫੜ ਲਿਆ, ਮੰਨੀ ਨੇ ਮੈਨੂੰ ਕੁੱਟਿਆ ਸੀ ਸਰ ਜੀ।
ਇਹਨੇ ਕਿਉਂ ਕੁੱਟਿਆ? ਇਹਦਾ ਤਾਂ ਤੂੰ ਨੱਟ ਨੁੱਟ ਖੋਹਿਆ ਹੀ ਨਹੀਂ, ਇਹਨੇ ਕਿਉਂ ਕੁੱਟਿਆ ਤੈਨੂੰ?
ਸਰ ਜੀ, ਸਰ ਜੀ, ਆ ਸੀ। ਸਰ ਜੀ।
ਅੱਛਾ।
ਆ ਗੱਲ ਦੱਸਾਂ। ਸਰ ਜੀ, ਮੈਂ ਮੱਥਾ ਟੇਕਣ ਆਇਆ ਸੀ, ਸਰ ਜੀ ਨੇ ਫੜ ਲਿਆ ਸੀ।
ਤੈਨੂੰ?
ਹਾਂਜੀ ਸਰ ਜੀ।
ਕੌਣ ਕੌਣ ਸੀ?
ਸਰ ਜੀ, ਇੱਕ ਆ, ਇੱਕ ਆ, ਇੱਕ ਆ, ਇੱਕ ਆ।
ਹਾਂ। ਹਾਂ।
ਆ ਕੋਨੀ ਸੀ।
ਅੱਛਾ, ਚਾਰਾਂ ਨੇ ਕੁੱਟਿਆ ਤੈਨੂੰ? ਕੁੱਟਿਆ ਕਿਉਂ? ਮੈਨੂੰ ਜਿਹੜਾ ਪੈਡਲ ਦਾ ਨੱਟ ਖੋਲ੍ਹਿਆ ਸੀ, ਉਹਦੇ ਕਰਕੇ ਲੜਾਈ ਹੋਈ ਹੈ?
ਸਰ ਜੀ, ਮੈਂ ਖੋਲ੍ਹੀ ਨਹੀਂ ਸੀ।
ਨਹੀਂ, ਲੜਾਈ ਕਾਹਦੇ ਲਈ ਹੋਈ ਫਿਰ?
ਸਰ ਜੀ।
ਹਾਂ।
ਉਹ ਫਤਿਹ ਨਹੀਂ ਸਰ ਜੀ, ਉਹ ਸਾਡੇ ਘਰੇ ਆ ਗਏ ਸੀ।
ਅੱਛਾ।
ਸਰ ਜੀ, ਆਈਆਂ ਦਾ ਨੱਟ ਦੇ ਦੇ।
ਹਾਂ।
20 ਰੁਪਈਆਂ ਦਾ। ਸਰ ਜੀ, ਮੈਂ ਇਹਨੂੰ ਐਵੇਂ ਹੀ ਦੇ ਦਿੱਤਾ।
ਠੀਕ ਹੈ।
ਸਰ ਜੀ, ਫਿਰ ਉਹਨੇ ਨੱਟ ਸੱਟ ਦਿੱਤਾ।
ਠੀਕ ਹੈ, ਫੇਰ?
ਕਿੰਨੇ?
ਅੱਛਾ, ਅੱਛਾ, ਚੱਲ, ਚੱਲ, ਠੀਕ ਹੈ, ਫੇਰ?
ਸਰ ਜੀ, ਫਿਰ ਕੁਛ ਨਹੀਂ ਸਰ ਜੀ, ਫਿਰ 12 ਵੱਜ ਗਏ, ਫਿਰ ਉਦੋਂ ਘਰੇ ਆਇਆ ਸੀ।
ਨਹੀਂ, ਲੜਾਈ ਕਿਹੜੀ ਗੱਲ ਦੀ ਹੋਈ? ਮੈਨੂੰ ਲੜਾਈ ਦੱਸੋ ਕਿਹੜੀ ਗੱਲ ਦੀ, ਇੱਧਰ ਆ।
ਸਰ ਜੀ, ਅੰਸ਼ ਦੀ ਸਾਈਕਲ ਦਾ ਨਾ ਪਹੀਆ ਟੁੱਟ ਗਿਆ ਸੀ।
ਅੰਸ਼ ਦੀ ਸਾਈਕਲ ਦਾ, ਅੱਛਾ।
ਸਰ ਜੀ, ਅੰਸ਼ ਦਾ ਨਹੀਂ, ਫਤਿਹ ਦਾ।
ਫਤਿਹ ਦਾ।
ਹੈਂ?
ਕਿਹਨੇ ਤੋੜਿਆ ਸੀ ਉਹ?
ਸਰ ਜੀ, ਅੰਸ਼ ਨੇ।
ਅੰਸ਼, ਚੱਲ ਠੀਕ ਹੈ, ਚੁੱਪ, ਬੋਲਣਾ ਨਹੀਂ ਹੁਣ, ਇਹ ਤੋਂ ਗੱਲ ਸੁਣ ਦੇ ਮੈਨੂੰ ਪਹਿਲਾਂ ਪੂਰੀ, ਫਿਰ ਤੈਨੂੰ। ਅੱਛਾ।
ਫਿਰ ਉਹ ਮੈਨੂੰ ਸੱਦ ਕੇ ਲੈ ਆਏ।
ਅੱਛਾ।
ਫਿਰ ਕਹਿੰਦੇ ਰਾਈ ਪੈ ਗਈ, ਰਾਈ। ਫਿਰ ਮੈਂ ਤੇ ਖਲੋ ਗਈ ਨੇ, ਇੱਟ ਮਾਰੀ ਮੇਰੇ ਇੱਥੇ, ਫਿਰ ਚਾਕੂ ਲੈ ਆਇਆ।
ਅੱਛਾ। ਨਹੀਂ, ਕਿ ਲੜਾਈ ਇਹਨਾਂ ਦੋਨਾਂ ਦੀ ਸੀ, ਫਤਿਹ ਤੇ ਇਹਦੀ ਸੀਗੀ।
ਹਾਂਜੀ।
ਤੇ ਤੈਨੂੰ ਫਤਿਹ ਬੁਲਾ ਕੇ ਲਿਆਇਆ?
ਤੇ ਨਹੀਂ ਸਰ, ਹਰਮਨ ਨਾਲ ਲੱਗਾ ਸੀ।
ਹਰਮਨ?
ਹਾਂਜੀ।
ਨਹੀਂ, ਹਰਮਨ ਕਿਹਦੇ ਨਾਲ ਆਇਆ? ਲੜਾਈ ਤਾਂ ਫਤਿਹ ਤੇ ਇਹਨਾਂ ਦੀ ਸੀ।
ਸਰ, ਇਹਨਾਂ ਦੀ ਨਹੀਂ ਸੀ, ਇੱਕ ਪ੍ਰਿੰਸੀ ਸੀ, ਪ੍ਰਿੰਸੀ, ਇੱਕ ਅਭੀ, ਇੱਕ ਲਵਪ੍ਰੀਤ, ਇੱਕ ਕਰਨ, ਇੱਕ ਹਰਮਨ ਸੀ।
ਹਾਂ। ਹਾਂ। ਨਹੀਂ, ਇਹ ਕਿਹੜੀ ਟੀਮ ਵਾਲੀ ਸੀ? ਇਹ ਲੜੇ ਕਿਉਂ?
ਸਰ ਜੀ, ਮੈਨੂੰ ਪਤਾ ਹੈ।
ਸੱਤ ਤੋਂ।
ਹਾਂ।
ਸਰ ਜੀ, ਇਹ ਅਸੀਂ ਰੋਜ਼ ਦੁੱਧ ਲੈਣ ਜਾਂਦੇ ਸੀ ਹੈ ਸਰ ਜੀ।
ਹਾਂ।
ਸਾਡੀ ਆ ਇੱਕ ਸਾਡੀ ਆ ਤੇ ਸਾਡੀ ਆ ਰਸਤਾ ਰੋਕ ਲੈਂਦੇ।
ਹਾਂ।
ਫਿਰ ਸਰ ਜੀ ਸਾਡੇ
ਮਤਲਬ ਲੜਾਈ ਪਹਿਲਾਂ ਦੀ ਸੀ, ਪੁਰਾਣੀ ਲੜਾਈ ਸੀ?
ਹਾਂਜੀ।
ਪੁਰਾਣੀ ਰੰਜਿਸ਼ ਸੀ ਤੁਹਾਡੀ?
ਹਾਂਜੀ।
ਐਂ ਸੀਗੇ, ਪੁਰਾਣੀ ਲੜਾਈ ਸੀ ਕਿ ਤੁਹਾਡੀ?
ਹਾਂਜੀ।
ਅੱਛਾ।
ਪੁਰਾਣੀ ਸੀ ਸਰ ਜੀ, ਇਹ ਰੋਜ਼ ਰੋਜ਼ ਰੋਕ ਲੈਂਦੇ ਰਸਤਾ।
ਇਹ?
ਹਾਂਜੀ।
ਕਿੰਦਾ, ਫਤਿਹ ਦਾ?
ਸਰ ਜੀ, ਸਾਡਾ।
ਅੱਛਾ, ਤੁਹਾਡਾ।
ਹਾਂਜੀ, ਦੁੱਧ ਲੈਣ ਜਾਂਦੇ।
ਕੌਣ ਕੌਣ ਜਾਂਦੇ ਦੁੱਧ ਲੈਣ?
ਤਿੰਨ ਜੀ ਨੇ ਸਰ ਜੀ, ਲਵਪ੍ਰੀਤ, ਮੈਂ ਤੇ ਅੰਬੀ।
ਹਾਂ। ਅੱਛਾ, ਦੁੱਧ ਲੈਣ ਜਾਂਦੇ, ਇਹ ਰਸਤਾ ਰੋਕ ਲੈਂਦਾ ਹੈ।
ਹਾਂਜੀ, ਐਵੇਂ ਕਰ ਲੈਂਦਾ ਹੈ।
ਅੱਛਾ, ਫੇਰ?
ਫੇਰ ਸਰ ਜੀ ਜੇ ਰੋਕੀ ਤੇ ਆ ਸਰ ਜੀ ਮਾਰਦਾ ਹੈ।
ਅੱਛਾ, ਤੁਹਾਨੂੰ?
ਹਾਂਜੀ।
ਅੱਛਾ, ਦਿਖਾ ਅੱਗੇ ਅੱਗੇ।
ਸਰ ਜੀ, ਇਹਨੇ ਮੈਨੂੰ ਠਾਇਆ ਹੀ ਆਇਆ।
ਅੱਛਾ, ਢਾਇਆ ਸੀ ਤੈਨੂੰ?
ਹਾਂਜੀ।
ਫਿਰ ਇਹਨੇ ਕੁਝ ਕਿਹਾ ਨਹੀਂ ਤੈਨੂੰ? ਤੂੰ ਕਿਹਾ ਨਹੀਂ ਫਿਰ ਇਹਨੂੰ ਕੁਝ ਜਦੋਂ ਇਹ ਢਾਣ ਲੱਗ ਰਿਹਾ ਸੀ ਇਹਨੂੰ?
ਸਾਡੀ ਮੰਮੀ ਆਈ।
ਅੱਛਾ, ਇਹਦੀ ਮੰਮੀ ਆ ਗਈ। ਫਿਰ?
ਸਰ ਜੀ, ਮੈਂ
ਫਿਰ ਤੁਸੀਂ ਘਰੇ ਚਲ ਗਏ?
ਹਾਂਜੀ।
ਸਰ ਜੀ, ਨਾਲੇ ਇਹਨੂੰ ਜੰਮੂ ਵੀ ਦਿੱਤੇ ਆਏ।
ਜਾਮਣ?
ਹਾਂਜੀ।
ਅੱਛਾ।
ਸਰ ਜੀ, ਦਿੱਤੇ ਤਾਂ ਸੀ। ਸਰ ਜੀ ਨੂੰ ਖੋ ਕੇ ਘਰੇ ਲੈ ਆ ਗਿਆ।
ਅੱਛਾ, ਹਾਂ, ਤੂੰ ਦੱਸ ਹੁਣ।
ਸਰ ਜੀ, ਪਹਿਲਾਂ ਅੰਸ਼ੀ ਦੇ ਸਿਰ ਪਾੜਾ ਸੀ ਇਹਨਾਂ ਨੇ।
ਕਿੰਨਾ ਨੇ?
ਅੰਸ਼ੀ ਦਾ।
ਮੰਨੀ ਨੇ ਪਾੜਾ ਆਇਆ।
ਕਿਹਨੇ ਪਾੜਿਆ ਸੀ?
ਮੰਨੀ ਨੇ ਲੱਤਾਂ ਇੱਥੇ ਮਾਰਿਆ ਆ।
ਅੱਛਾ।
ਮੰਨੀ ਨੇ।
ਫਿਰ ਤੁਸੀਂ ਇਹਦੇ ਨਾਲ ਕਿਉਂ ਲੜੇ? ਚੱਲ ਮੰਨੀ ਨੇ ਕੁੱਟਿਆ ਸੀ ਇਹਨੂੰ ਤਾਂ ਇਹਨਾਂ ਦੇ ਨਾਲ ਕਿਉਂ ਲੜਦੇ ਹੋ ਤੁਸੀਂ?
ਸਰ ਜੀ, ਇਹ ਵੀ ਲੜਨ ਲੱਗ ਜਾਂਦਾ
ਸਰ ਜੀ, ਸਰ ਜੀ, ਵਿੱਚ ਆ ਜਾਂਦਾ ਸਰ ਜੀ, ਆਈ ਜਾਂਦਾ ਮੈਂ।
ਚੱਲ ਹੱਥ ਮਿਲਾਓ, ਅੱਗੇ ਤੋਂ ਲੜਨਾ ਨਹੀਂ। ਲੜਾਈ ਲੜਾਈ ਮਾਫ ਕਰੋ। ਚਲੋ ਹੱਥ ਮਿਲਾਓ ਸਾਰੇ ਆਪਸ 'ਚ, ਦੋਸਤੀ, ਜੱਫੀਆਂ ਪਾਓ, ਪਾਓ ਜੱਫੀਆਂ। ਤੁਹਾਡੀ ਲੜਾਈ ਅੱਜ ਤੋਂ ਬਾਅਦ, ਅੱਜ ਬਸ ਬਸ, ਅੱਜ ਤੋਂ ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਜੇ ਲੜ ਪਏ ਤੁਸੀਂ ਬਿਨਾਂ ਕੋਈ ਗੱਲ ਤੋਂ, ਮੈਂ ਫੈਂਟੀ ਚਾੜ੍ਹ ਦੇਣੀ ਹੈ। ਅੱਧੀ ਛੁੱਟੀ ਹੋ ਰਹੀ ਹੈ, ਅੱਧੀ ਛੁੱਟੀ ਮੈਂ ਤੁਹਾਡੀ ਵੀਡੀਓ ਬਣਾਈ ਹੈ, ਇਹ ਯਾਦ ਰੱਖਿਓ, ਤੇ ਵੀਡੀਓ ਮੈਂ YouTube ਦੇ ਉੱਤੇ ਪਾ ਦੇਣੀ ਹੈ।
ਸਰ ਜੀ।
ਅੱਜ ਤੋਂ ਬਾਅਦ ਲੜਾਈ ਕਰ ਲਈ, ਸਾਰੇ ਦੋਸਤ ਆਂ ਆਪਾਂ, ਲੜਾਈ ਨਹੀਂ ਕਰਿਆ ਕਰਦੇ। ਜਿਹੜਾ ਲੜਾਈ ਕਰਦਾ ਉਹ ਤੱਤੀ ਕੜਾਈ ਹੈ ਨਾ, ਤੱਤੀ ਕੜਾਈ, ਉਹਦੇ ਵਿੱਚ ਤੱਤਾ ਉਬਲਦਾ ਹੋਇਆ ਪਾਣੀ ਤੇ ਉਹਦੇ ਵਿੱਚ ਡੇਗਦਾ ਪਰਮਾਤਮਾ ਫਿਰ ਉਹਨੂੰ।
ਸਰ ਜੀ, ਮਨਪ੍ਰੀਤ ਨਹੀਂ ਸਰ ਜੀ ਨੂੰ ਪਤਾ।
ਅੱਜ ਤੋਂ ਬਾਅਦ ਲੜਾਈ ਨਹੀਂ ਕਰਨੀ, ਪਿਆਰੇ ਦੋਸਤ ਆਂ, ਸਾਰੇ ਭੈਣ ਭਰਾ ਨੇ ਆਪਣੇ, ਸਾਰਾ ਪਰਿਵਾਰ ਹੈ। ਬਸ ਬਸ, ਮਾਫ ਕਰੋ ਹੁਣ, ਚੁੱਪ ਕਰੋ, ਹੈਲੋ ਮਿਲਾ ਕੇ ਚਲੋ ਬੈਠੋ। ਚਲੋ, ਅੱਜ ਤੋਂ ਬਾਅਦ ਲੜਾਈ ਨਹੀਂ ਕਰਨੀ। ਜੇ ਮਿਲ ਗਏ ਤਾਂ ਦੇਖ ਲਿਓ ਫਿਰ। ਚਲੋ ਵੀ ਕਰ ਦੇ ਬੰਦ।